ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੇ ਅੱਜ ਦੀ ਆਪਣੀ ਵੀਡੀਓ ਸਿੱਖ ਇਤਿਹਾਸ ਦੇ ਉਸ ਮਹਾਨ ਸ਼ਹੀਦ ਬਾਰੇ ਹੈ ਜਿਸ ਦਾ ਸਿੱਖ ਇਤਿਹਾਸ ਵਿੱਚ ਨਾਮ ਬੜੇ ਆਦਰ ਅਤੇ ਸਤਿਕਾਰ ਨਾਲ ਲਿਆ ਜਾਂਦਾ ਹੈ। ਇਹ ਉਹ ਮਹਾਨ ਸ਼ਹੀਦ ਸੀ ਜੋ ਹਜ਼ਾਰਾਂ ਪਾਪੀਆਂ ਦੇ ਵਿੱਚ ਇਕੱਲਾ ਖੜ੍ਹਾ ਹੋਇਆ ਸੀ ਗੁਰੂ ਦੇ ਲਾਲਾਂ ਦੇ ਲਈ, ਤੇ ਇਹ ਉਹ ਸ਼ਹੀਦ ਸੀ ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਗਰ ਦੇ ਟੁਕੜਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸੇਵਾ ਕਰਨ ਦੇ ਬਦਲੇ ਆਪਣਾ ਸਾਰਾ ਘਰ-ਬਾਰ ਵੇਚ ਦਿੱਤਾ ਸੀ ਤੇ ਆਪਣੇ ਪੂਰੇ ਪਰਿਵਾਰ ਨੂੰ ਸ਼ਹੀਦ ਕਰਵਾ ਦਿੱਤਾ ਸੀ। ਹਾਂਜੀ ਬਾਈ, ਆਪਾਂ ਗੱਲ ਕਰ ਰਹੇ ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ। 9 ਪੋਹ ਨੂੰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦੀ ਜੇਲ੍ਹ ਵਿੱਚ ਰੱਖਿਆ ਜਾਂਦਾ ਹੈ ਬਹੁਤ ਸਾਰੇ ਤਸੀਹੇ ਦੇਣ ਤੋਂ ਬਾਅਦ। ਜਦੋਂ ਇਹ ਗੱਲ ਹੰਕਾਰੀ ਵਜ਼ੀਰ ਖਾਨ ਨੂੰ ਪਤਾ ਚੱਲਦੀ ਹੈ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਆਦੇਸ਼ ਦਿੰਦਾ ਹੈ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿੱਚ ਲਿਆਂਦਾ ਜਾਵੇ। ਫਿਰ ਜਦੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ 10 ਪੋਹ ਨੂੰ ਸਰਹੰਦ ਪਹੁੰਚਦੇ ਹਨ ਤਾਂ ਸੁੱਚਾ ਨੰਦ ਨੂੰ ਸਰਹੰਦ ਦੇ ਬਾਹਰ-ਬਾਹਰ ਭੇਜਿਆ ਜਾਂਦਾ ਹੈ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਨਾਖਤ ਕਰਨ ਦੇ ਲਈ, ਕਿਉਂਕਿ ਮੁਗਲਾਂ ਨੂੰ ਯਕੀਨ ਹੀ ਨਹੀਂ ਸੀ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਫੜ ਲਿਆ ਹੈ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਵਿੱਚੋਂ ਤਾੜੀ ਮਾਰ ਕੇ ਨਿਕਲੇ ਸਨ ਤਾਂ ਉਹਨਾਂ ਨੇ ਆਪਣਾ ਲਿਬਾਸ ਕਿਸੇ ਹੋਰ ਸਿੰਘ ਨੂੰ ਪਹਿਨਾ ਦਿੱਤਾ ਸੀ, ਤੇ ਜਦੋਂ ਉਸ ਸਿੰਘ ਨੂੰ ਇਹਨਾਂ ਨੇ ਮਾਰ ਦਿੱਤਾ ਸੀ ਤਾਂ ਵਜ਼ੀਰ ਖਾਂ ਬਹੁਤ ਜ਼ਿਆਦਾ ਖੁਸ਼ ਹੋਇਆ ਸੀ। ਪਰ ਜਦੋਂ ਇਹ ਉੱਥੇ ਜਾ ਕੇ ਦੇਖਦਾ ਹੈ ਤਾਂ ਇਸ ਨੂੰ ਪਤਾ ਚੱਲਦਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਨਹੀਂ ਬਲਕਿ ਕੋਈ ਹੋਰ ਸਿੰਘ ਸੀ। ਇਸ ਤੋਂ ਬਾਅਦ ਇਹ ਬਹੁਤ ਅੱਗ ਬਬੂਲਾ ਹੁੰਦਾ ਹੈ, ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਤੇ ਇਹ ਇਸ ਵਾਰ ਵੀ ਸੋਚਦਾ ਸੀ ਕਿ ਕਿਤੇ ਗੁਰੂ ਦੇ ਪਰਿਵਾਰ ਨੇ ਉਸ ਨੂੰ ਫਿਰ ਤੋਂ ਪਾਗਲ ਤਾਂ ਨਹੀਂ ਬਣਾ ਦਿੱਤਾ। ਸੁੱਚਾ ਨੰਦ ਦੀ ਸ਼ਨਾਖਤ ਕਰਨ ਤੋਂ ਬਾਅਦ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਗਿਆ ਤੇ ਇਸ ਹੰਕਾਰੀ ਤੇ ਪਾਪੀ ਵਜ਼ੀਰ ਖਾਨ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਇਹਨਾਂ ਨੂੰ ਠੰਡੇ ਬੁਰਜ ਵਿੱਚ ਲਿਜਾਂਦਾ ਜਾਵੇ, ਨਾ ਇਹਨਾਂ ਨੂੰ ਖਾਣ ਨੂੰ ਕੁਝ ਦਿੱਤਾ ਜਾਵੇ ਤੇ ਨਾ ਹੀ ਤਨ ਢੱਕਣ ਨੂੰ ਕੋਈ ਕੱਪੜਾ ਦਿੱਤਾ ਜਾਵੇ। ਹੁਣ ਇੰਨੇ ਜ਼ਿਆਦਾ ਪਾਪੀ ਤੇ ਹੰਕਾਰੀ ਤੇ ਜ਼ਾਲਮ ਲੋਕਾਂ ਵਿੱਚ ਜਿੱਥੇ ਹਜ਼ਾਰਾਂ ਦਾ ਇਕੱਠ ਸੀ ਮੁਗਲਾਂ ਦਾ, ਉਹਨਾਂ ਵਿੱਚ ਇੱਕ ਆਪਣਾ ਵੀ ਸੀ ਜਿਸ ਦਾ ਨਾਂ ਸੀ ਬਾਬਾ ਮੋਤੀ ਰਾਮ ਮਹਿਰਾ ਜੀ। ਹੁਣ ਬਾਬਾ ਮੋਤੀ ਰਾਮ ਮਹਿਰਾ ਜੀ ਕੌਣ ਸਨ? ਬਾਬਾ ਮੋਤੀ ਰਾਮ ਮਹਿਰਾ ਜੀ ਸਰਹੰਦ ਦੇ ਨਵਾਬ ਕੋਲ ਕੰਮ ਕਰਿਆ ਕਰਦੇ ਸਨ। ਉਹ ਜੋ ਹਿੰਦੂ ਕੈਦੀ ਹੁੰਦੇ ਸਨ ਉਹਨਾਂ ਨੂੰ ਖਾਣਾ ਖਵਾਇਆ ਕਰਦੇ ਸਨ। ਤੇ ਜਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਦੇਖਦੇ ਹਨ ਤਾਂ ਉਹ ਭਾਵੁਕ ਹੋ ਜਾਂਦੇ ਹਨ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਹਿੰਦੇ ਹਨ ਕਿ ਮੈਂ ਤੁਹਾਨੂੰ ਖਾਣਾ ਖਵਾਉਣਾ ਚਾਹੁੰਦਾ ਹਾਂ। ਤਾਂ ਮਾਤਾ ਗੁਜਰ ਕੌਰ ਜੀ ਇੱਥੇ ਕਹਿੰਦੀ ਹੈ ਕਿ ਇਹਨਾਂ ਪਾਪੀ ਅਤੇ ਜ਼ਾਲਮ ਲੋਕਾਂ ਦਾ ਅਸੀਂ ਇੱਕ ਅੰਨ ਦਾ ਦਾਣਾ ਨਹੀਂ ਛਕਾਂਗੇ।
ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।